ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ ਤੇਜ ਪ੍ਰਤਾਪ ਤੇ। ਜੇਕਰ ਅੱਜ ਤੁਸੀਂ ਪਹਿਲੀ ਵਾਰ ਇਸ ਚੈਨਲ ਤੇ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਔਰ ਬੈਲ ਆਈਕਨ ਦਾ ਬਟਨ ਜ਼ਰੂਰ ਦਬਾ ਲਓ ਤਾਂ ਜੋ ਤੁਹਾਨੂੰ ਸਾਡੀ ਆਉਣ ਵਾਲੀ ਹਰੇਕ ਵੀਡੀਓ ਟਾਈਮ ਟੂ ਟਾਈਮ ਮਿਲ ਸਕੇ ਜੀ। ਅੱਜ ਆਪਾਂ ਇਹ ਜ਼ਰੀ ਦਾ ਕੰਮ ਕਰ ਰਹੇ ਹਾਂ ਔਰ ਇਹਦੇ ਵਿੱਚ ਆਪਾਂ ਦਬਕੇ ਦੀ ਵਰਤੋਂ ਕਰਾਂਗੇ। ਇਹ ਦੇਖੋ, ਆਪਾਂ ਜ਼ਰੀ ਦੀ ਪੱਤੀ ਬਣਾ ਰਹੇ ਹਾਂ ਛੋਟੀ ਜਿਹੀ। ਇਹ ਪੋਲੇ ਹੱਥ ਨਾਲ ਹੀ ਬਣਾਵਾਂਗੇ ਦਬਕਾ ਲਗਾਉਣ ਤੋਂ ਪਹਿਲਾਂ। ਇਹ ਦੇਖੋ ਜੀ, ਜ਼ਰੀ ਲੱਗ ਚੁੱਕੀ ਹੈ। ਹੁਣ ਇਹਦੇ ਵਿੱਚ ਆਪਾਂ ਦਬਕਾ ਲਗਾਵਾਂਗੇ। ਇਹ ਜੋ ਦਬਕਾ ਹੈ, ਪਹਿਲਾਂ ਇਹਨੂੰ ਮੇਜ਼ਰ ਕਰ ਲੈਣਾ ਕਿ ਕਿਹੜੇ ਵਾਲਾ ਲੱਗੇਗਾ, ਕਿਉਂਕਿ ਇਹ ਆਪਾਂ ਕਟਿੰਗ ਖੁਦ ਕਰਦੇ ਹਾਂ। ਇਹ ਦੇਖੋ, ਪਹਿਲਾਂ ਸਿੱਧਾ ਹੀ ਵਿਚਕਾਰੋਂ ਦੀ ਇੱਕ ਸਟੈਪ ਲਗਾ ਲੈਣਾ। ਇਹ ਦੇਖੋ, ਠੀਕ ਹੈ। ਔਰ ਇਸ ਤੋਂ ਬਾਅਦ ਆਪਾਂ ਨੇ ਥੋੜ੍ਹਾ ਜਿਹਾ ਇਹਦੇ ਇਸ ਤਰ੍ਹਾਂ ਬਣਾ ਲੈਣਾ। ਉਸ ਤੋਂ ਬਾਅਦ ਆਪਾਂ ਇਸ ਤਰ੍ਹਾਂ ਦਬਕਾ ਲਵਾਂਗੇ ਔਰ ਜੋ ਇਹ ਵਾਲਾ ਇਹਨੂੰ ਇਸ ਤਰ੍ਹਾਂ ਟੇਢੇ ਰੁੱਕ ਲਗਾਵਾਂਗੇ। ਸੋ ਆਪਾਂ ਇਸੇ ਤਰ੍ਹਾਂ ਹੀ ਦਬਕੇ ਨੂੰ ਇੱਕ ਸਾਈਡ ਤੋਂ ਦੂਜੀ ਸਾਈਡ ਲਗਾਉਂਦੇ ਹੋਏ ਇਸ ਪੱਤੀ ਨੂੰ ਫਿਨਿਸ਼ ਕਰ ਲਾਂਗੇ।
ਇਹ ਦੇਖੋ ਜੀ, ਇਹ ਆਪਣੀ ਪੱਤੀ ਬਣ ਚੁੱਕੀ ਹੈ। ਸੋ ਵੀਡੀਓ ਦੇਖਣ ਲਈ ਧੰਨਵਾਦ।